ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿੰਨੇ ਵੀ ਮੇਰੇ ਇਸ ਪੇਜ ਤੇ ਸਾਡੇ ਭੈਣ ਭਰਾ ਜੁੜੇ ਆ ਬੜੀ ਛੋਟ ਜੀ ਜੀ ਆਪਾਂ ਗੱਲ ਕਰਨੀ ਆ ਬਾਹਲੀ ਲੰਬੀ ਜਿਹੜੀ ਉਹ ਗੱਲਬਾਤ ਆ ਉਹ ਨਹੀਂ ਕਰਨੀ ਬੇਨਤੀ ਇਹ ਸੀ ਵੀ ਕੱਲ ਟੂਰਨਾਮੈਂਟ ਹੋਇਆ ਜੀ ਆਪਣਾ ਬੇਗੋਵਾਲ ਦੇ ਵਿੱਚ ਤੇ ਉਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ سوشل میڈیا ਤੇ ਵਾਇਰਲ ਉਹ ਬਹੁਤ ਹੋ ਰਹੀ ਆ ਨਾ ਚਲੋ ਉਹਨਾਂ ਨੇ ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ ਵੀ ਆਪਣਾ ਵੀ ਲੈਣ ਦੇਣ ਨੂੰ ਸਾਡੇ ਕੋਲੇ ਕੁਝ ਵੀ ਨਹੀਂ ਗਾਣਾ ਵੀ ਮੀ ਮੇਰੀ ਮਦਦ ਕਰਵਾਓ ਸਭ ਤੋਂ ਪਹਿਲਾਂ ਤਾਂ ਭਾਈ ਆਪਾਂ ਹੈਗੇ ਜਜਵਾਤੀ ਬੰਦੇ ਜੇ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਇਹਦਾ ਕੋਈ ਦੁੱਖ ਜਿਹੜਾ ਉਹ ਘਟਾਇਆ ਜਾਵੇ ਵੰਡਾਇਆ ਜਾਵੇ ਜਿਵੇਂ ਚਾਹੇ ਕੋਈ ਵੀ 플레이ਰ ਆ ਚਾਹੇ ਕੋਈ ਵੀ 60 ਫੀਟ ਵਾਲਾ ਵੀਰ ਸੱਜਣਾ ਆਉਂਦਾ ਗਰਾਊਂਡ ਦੇ ਵਿੱਚ ਜਾਂ ਜਿਵੇਂ ਕੱਲ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ ਹਨ ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਚਲੋ ਅਸੀਂ ਉਹਨਾਂ ਦਾ ਢੇੜਾ ਗੁੜਾ ਵੀ ਲਵਾਇਆ ਸਾਰੇ ਨੇ ਸਹਿਯੋਗ ਵੀ ਕੀਤਾ ਬਹੁਤ سارے ਫੋਨ ਬਹੁਤ ਸਾਰੀਆਂ ਕਾਲਾਂ ਮੇਰੇ ਮੇਰੇ WhatsApp ਤੇ ਵੀ ਤੇ ਮੇਰੇ ਜਿੱਦਾਂ ਆਪਾਂ ਕਹ ਲਈਏ ਵੀ Instagram ਤੇ ਵੀ ਹੋਰ ਬਹੁਤ ਸਾਰੇ ਮੈਸੇਜ ਜਿਹੜੇ ਉਹ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਨਾ ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਉੱਥੋਂ ਦੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ ਉਦੋਂ ਨਾ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਝ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਕਿਸੇ ਸੌਰੀ ਭਾਈ ਆਵਾਜ਼ ਆਉਂਦੀ ਹੈ ਜੀ ਮੈਨੂੰ ਦੱਸ ਦਿਓ ਇੱਕ ਵਾਰੀ ਜਿਹੜੇ ਮੰਨ ਲਾ ਵੀ ਕਿਸੇ ਦਾ ਦੁੱਖ ਵੰਡਾਉਣਾ ਚਾਹੁੰਦੇ ਆ ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਹਨ ਮੈਂ ਕੋਈ ਦੋਖੀ ਨਹੀਂਗਾ ਹਨਾ ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਨਾਲ ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ ਕਹਿੰਦੇ ਜੀ ਅਸੀਂ ਤਾਂ ਉਹੀ ਕਹਤਾ ਸਾਡੇ ਸਰਤਾ ਜੀ ਅ ਕਰਜ਼ਾ ਸੀਗਾ ਜੀ ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਰਿ ਆਈ ਹਨਾ ਵੀ ਉਹ ਕਹਿੰਦੀ ਵੀ ਵੀ ਤੂੰ ਐਂ ਕਹਦੇ ਮੇਰੀ ਕੁੜੀ ਦਾ ਵਿਆਹ ਬਹੁਤ ਦੁੱਖ ਲੱਗਿਆ ਯਾਰ ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਹੋ ਬਾਰਲੇ ਯਾਰ ਬਹੁਤ ਔਖੀ ਆ ਕਮਾਈ ਵੀਰੇ ਹਨਾ ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਝ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਝਾੜਦੇ ਹੋ ਯਾਰ ਪਹਿਲਾਂ ਤਾਂ ਤੁਹਾਡਾ ਧੰਨਵਾਦ ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ ਕਿਸੇ ਉਹੀ ਉਹੀ ਤਾਂ ਨਹੀਂ ਲੈ ਕੇ ਜਾ ਰਿਹਾ ਕਈ ਵਾਰੀ ਕੀ ਹੁੰਦਾ ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜਵੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੇ ਆ ਚਲੋ ਇੱਕ ਵਾਰੀ ਢੇੜਾ ਗੂੜਾ ਲਵਾਇਆ ਹੈਲਪ ਵੀ ਹੋ ਜਾਂਦੀ ਆ ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ ਢੇੜਾ ਲਾਉਣੀ ਆ ਤੇ ਵੀ ਆਪਾਂ ਪੈਸੇ business ਬਣਾ ਲੈਂਦੇ ਆ ਸੋ ਸਾਡੀ ਹੱਥ ਵਨ ਕੇ ਬੇਨਤੀ ਆ ਲੋਕਾਂ ਦੀ ਕਮਾਈ ਬਹੁਤ ਔਖੀ ਆ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਿਵਾਰਾਂ ਨੂੰ ਵੀ ਪਾਲਦੇ ਆ ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ ਸੋ ਮੇਰੀ ਹੱਥ ਵਨ ਕੇ ਬੇਨਤੀ ਆ ਵੀਰੇ ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹਣਾ ਜਦੋਂ ਕਿਸੇ ਪਲੇਅਰ ਦੇ 6 ਫੀਟ ਲੱਗੂਗੀ ਹਨਾ ਜੀ ਜਰੂਰ ਹੈਲਪ ਕਰਾਂਗੇ ਅਸੀਂ ਆਪਾਂ ਇਸ ਗੱਲ ਤੋਂ ਭੱਜਦੇ ਨਹੀਂ ਨਾ ਹੀ ਆਪਾਂ ਭੱਜਣਾ ਆਪਾਂ ਜਜ਼ਬਾਤੀ ਬੰਦੇ ਆ ਬਾਈ ਦੇਖੋ ਮੇਰੇ ਨਾ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਗੱਲ ਕਰ ਦਿਆਂ ਹਣਾ ਮੈਂ ਦੱਸ ਦਿਆਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾ ਕਿਤੇ ਆਪ ਦਾ ਜਾਨੀ ਕਿ ਵੀ ਨਿਸ਼ਾਨ ਕਰਵਾ ਲੈਣ ਹਣਾ ਕਿਉਂਕਿ ਮੇਰੇ ਕੋਲੇ 55000 ਰੁਪਇਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ ਯੂਐਸਏ ਤੋਂ ਭਾਜੀ ਮੈਂਟਾ ਬਿਗਵਾਲ ਤੋਂ 5000 ਰੁਪਏ ਕੋਈ ਹੋਰ ਦੇ ਕੇ ਗਿਆ ਸੀ 55000 ਰੁਪਏ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ ਉਹ ਆਪਾਂ ਜਿਹੜੇ ਲੋਡ ਬੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ ਅ ਜਿਹੜਾ ਹਰ ਇੱਕ ਬੰਦਾ ਦਾ ਸਬੰਧ ਕੱਢਣਾ ਚਾਹਣਾ ਹੈ ਨਾ ਆਪਦੀ ਕਮਾਈ ਦੇ ਵਿੱਚੋਂ ਪਰ ਸਾਡੀ ਸੋਚ ਇਹ ਆ ਵੀ ਬਾਈ ਜਿਨੇ ਕੋਈ 5 ਰੁਪਏ ਵੀ ਦੇਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ ਕੋਈ ਕਿਸੇ ਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨਾ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਬਾਈ ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ ਵੀ ਲੋਕਾਂ ਨੇ ਪੈਸੇ ਦਿੱਤੇ ਆ ਵੀ ਤੈਨੂੰ ਕੀ ਉਹ ਮਾਤਾ ਦੀ ਮਜਬੂਰੀ ਹੋਣੀ ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆ ਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭਾਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਵੀ ਦੋਖ ਕਹੇ ਦੋਖ ਤੁਸੀਂ ਕਿਸੇ ਦੇ ਜਜ਼ਵਾਤਾ ਨਾਲ ਖੇਡਦੇ ਹੋ ਇਮੋਸ਼ਨਲ ਬਲੈਕਮੇਲ ਜਿਹੜਾ ਕਰਦੇ ਹੋ ਦੁੱਖ ਉਸ ਗੱਲ ਦਾ ਆਉਂਦਾ ਸੋ ਹੱਥ ਬੰਨ ਕੇ ਬੇਨਤੀ ਆ ਵੀ ਪਲੀਜ਼ ਆਪਾਂ ਸੁਚੇਤ ਹੋਈਏ ਸਾਰੇ ਟੂਰਨਾਮੈਂਟ ਤੇ ਜਿੰਨੇ ਵੀ ਸਾਡੇ ਵੀਰ ਆਉਂਦੇ ਆ ਜਿਹੜੇ ਪਲੇਅਰ ਆਉਂਦੇ ਆ ਠੀਕ ਆ ਜਿਹੜੇ ਤਾਂ ਲੋਡ ਬੰਦਿਆ ਠੀਕ ਆ ਉਹਨਾਂ ਨੂੰ ਸਾਡਾ ਵੈਲਕਮ ਆਓ ਯਾਰ ਤੁਸੀਂ ਠੀਕ ਆ ਵੀ ਸਾਨੂੰ ਪਤਾ ਹੁੰਦਾ ਯਾਰ ਵੀ ਆਹ ਬੰਦਾ ਲੋਡ ਬੰਦਿਆ ਤਾਂ ਇਹ ਬੰਦੇ ਨੂੰ ਲੋਡ ਐਸ ਟਾਈਮ ਪਰ ਕਈ ਸਾਡੇ ਐਸ ਇਸ ਤਰ੍ਹਾਂ ਵੀ ਵੀ ਸਾਡੇ ਸੱਜਣ ਹੁੰਦੇ ਆ ਵੀ ਜਿਹੜੇ ਵਿਚਾਰੇ ਵੀ ਆਪਾਂ ਕਹਿ ਲਈਏ ਵੀ ਕਬੱਡੀ ਨੂੰ ਵੀ ਛੱਡੀ ਕਾਫੀ ਟਾਈਮ ਹੋਇਆ ਵਾ ਹੁੰਦਾ ਤੇ ਉਹ ਵੀ ਆ ਕੇ ਕਹਿੰਦੇ ਵੀ ਮੈਂ ਖੇਡਣੀ ਚਾਹਣਾ ਨਹੀਂ ਦੇਖੋ ਜਿਹੜੇ ਬੰਦੇ ਨੇ 5 ਸਾਲ ਹੋ ਗਏ ਕਬੱਡੀ ਛੱਡੀ ਨੂੰ ਸੱਤ ਫੀਟ ਕਰਕੇ ਬੈਠਾ ਉਹ ਨਾ ਤਾਂ ਉਹਦੀ ਉਵੇਂ ਪ੍ਰੋਪਰ ਤਰੀਕੇ ਨਾਲ ਰਿਕਵਰੀ ਹੋਵੇ ਠੀਕ ਆ ਤੇ ਨਾ ਹੀ ਉਹ ਖੇਡ ਸਕੇ ਉਸ ਤਰੀਕੇ ਨਾਲ ਸੋ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਤੋਂ ਨਾ ਦੇਖੋ ਲੋਕਾਂ ਦੀ ਕਮਾਈ ਬਹੁਤ ਔਖੀ ਆ ਬਾਈ ਬਾਹਰਲੇ ਭੈਣ ਭਰਾ ਜਿਹੜੇ ਆ ਜਿਹੜੇ ਬਹੁਤ ਦਿਨ ਰਾਤ ਕਈ ਸਵੇਰੇ 3 ਵਜੇ ਜਾਗਦੇ ਆ ਕਈ ਸਵੇਰੇ 2 ਵਜੇ ਜਾਗਦੇ ਆ ਸਾਰਾ ਸਾਰਾ ਦਿਨ ਕੰਮ ਕਰਦੇ ਆ ਯਾਰ ਜਦੋਂ ਉਹ ਬੰਦੇ ਇਹਨੇ ਇੱਕ ਜਜ਼ਬਾਤੀ ਹੋ ਕੇ ਫੋਨ ਕਰਦੇ ਆ ਵੀ ਆਰ ਵੀ ਹਾਂ ਅਸੀਂ ਆਹ ਕਰਨਾ ਇਹਨਾਂ ਲਈ ਤੇ ਜਦੋਂ ਬਾਅਦ ਚ ਪਤਾ ਲੱਗਦਾ ਤਾਂ ਉਦੋਂ ਦੁੱਖ ਹੁੰਦਾ ਸੋ ਮੈਂ ਕੋਈ ਬਾਹਲਾ ਵੱਡਾ ਨਹੀਂ ਆ ਬਾਈ ਮੈਂ ਇੱਕ ਜਜ਼ਬਾਤੀ ਜਿਹਾ ਬੰਦਾ ਯਾਰ ਮੇਥੋਂ ਨਾ ਗੱਲ ਕਹਿ ਹੋ ਜਾਂਦੀ ਹੈ ਹਨਾ ਇਹ ਗੱਲ ਵੀ ਮੈਂ ਕਹਿਣੀ ਨਹੀਂ ਸੀ ਚਾਹੁੰਦਾ ਕਰਨੀ ਨਹੀਂ ਸੀ ਚਾਹੁੰਦਾ ਪਰ ਮੇਰੀ ਮਜਬੂਰੀ ਬਣ ਗਈ ਕਿਉਂਕਿ ਮੇਰੇ ਕੋਲੇ 55000 ਰੁਪਿਆ ਜਿਹੜੀ ਉਹ ਮਾਇਆ ਉਹਨਾਂ ਦੀ ਆਈ ਹੋਈ ਸੀ ਉਹ ਆਪਾਂ ਜਿਹੜੇ ਖਜ਼ਾਨਿਆਂ ਚ ਆ ਗਈ ਬੈਗ ਤਾਂ ਨਹੀਂ ਕਰਨੀ ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋੜਵੰਦ ਆਪਣੇ ਭੈਣ ਭਰਾਜੀ ਕੋਈ ਹੋਊਗਾ ਤਾਂ ਆਪਾਂ ਉਹ ਤੁਹਾਨੂੰ ਮੇਰੇ ਪੇਜ ਰਾਹੀਂ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਇਹ ਉਹ ਪੈਸੇ ਸੀਗੇ ਬਾਕੀ ਆਪਾਂ ਕਿਸੇ ਦਾ ਪੈਸਾ ਚਲੋ ਫੜਦੇ ਨਹੀਂਗੇ ਹਨਾ ਕਦੇ ਵੀ ਤੇ ਨਾ ਹੀ ਆਪਾਂ ਕੋਈ ਬਾਹਲਾ ਇੰਨਾ ਤੁਹਾਨੂੰ ਪਤਾ ਵੀ ਆਪਾਂ ਲਾਈਵ ਵੀ ਆਉਂਨੇ ਆ ਕਿਸਾਨ ਅੰਦੋਲਨ ਦੇ ਵਿੱਚ ਚਲੋ ਉਦੋਂ ਆਪਾਂ ਰੈਗੂਲਰ ਸਾਰੇ ਲਗਾਤਾਰ ਲਾਈਵ ਹੁੰਦੇ ਰਹੇ ਆ ਹਨਾ ਤਾਂ ਹੁਣ ਤਾਂ ਚਲੋ ਆਪਣਾ ਆਹਦੇ ਕਮਾਂਕਾਰਾਂ ਦੇ ਵਿੱਚ ਵਿਜੀ ਆ ਸੋ ਬੇਨਤੀ ਕਰਦੇ ਆ ਵੀ ਆਪਾਂ ਸਾਰੇ ਭਰਾ ਰਲ ਮਿਲ ਕੇ ਇੱਕ ਚੰਗੀ ਸੋ